ਤਾਂ ਅੱਜ ਕੱਲ੍ਹ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਲੋਕ ਆਪਣੇ ਵੱਡੇ ਵਡੇਰਿਆਂ ਨੂੰ ਜਾਂ ਉਹਨਾਂ ਦੇ ਨਾਂ ਦੇ ਉੱਤੇ ਕੁਛ ਨਾ ਕੱਢਦੇ। ਜੇ ਘਰ ਵਿੱਚ ਕੋਈ ਪ੍ਰੋਬਲਮ ਹੋ ਗਈ ਮੰਨ ਲਓ, ਜਾਂ ਕਿਸੇ ਨੂੰ ਕੋਈ ਮੈਂਟਲੀ ਅਪਸੈਟ ਹੋ ਗਿਆ ਥੋੜ੍ਹਾ ਬਹੁਤਾ ਨਾ, ਕੋਈ ਟੈਨਸ਼ਨ ਹੈਗੀ ਆ ਨਾ, ਤਾਂ ਲੋਕੀ ਉੱਧਰ ਨੂੰ ਤੁਰ ਪੈਂਦੇ ਆ ਕਿ ਸਾਡੇ ਵੱਡੇ ਵਡੇਰੇ ਜਿਹੜੇ ਕਿਤੇ ਰੁੱਸ ਗਏ ਨੇ।
ਹੂੰ ਹਾਂਜੀ,
ਅਤੇ ਇਹ ਸੌ 'ਚੋਂ ਨੱਬੇ ਪਰਸੈਂਟ ਪੰਜਾਬ 'ਚ ਇੱਦਾਂ ਹੋ ਰਿਹਾ ਜੀ ਕਿ ਜੇ ਆਹ ਪ੍ਰੋਬਲਮ ਆ ਗਈ ਘਰੇ ਤਾਂ ਉੱਥੇ ਜਾ ਕੇ ਆਹ ਜਿਹੜਾ ਕਰਿਓ ਤੁਸੀਂ, ਜਾਂ ਉਹਦੇ ਨਾਂ 'ਤੇ ਲੰਗਰ ਲਾ ਦਿਓ, ਜਾਂ ਉਹਦੇ ਨਾਂ 'ਤੇ ਕੁਛ ਕੱਪੜਾ ਕੱਢ ਦਿਓ ਜੀ, ਆਹ ਕੱਢ ਦਿਓ ਨਾ।
ਬਿਲਕੁਲ ਜੀ।
ਇਹ ਚੀਜ਼ ਨੂੰ ਕਾਫੀ ਉਲਝਾਇਆ ਗਿਆ ਨਾ ਕਿ ਲੋਕ ਉੱਧਰ ਉਲਝੇ ਹੋਏ ਨੇ ਜ਼ਿਆਦਾ, ਖਾਸ ਤੌਰ 'ਤੇ ਜਦੋਂ ਕੋਈ ਪ੍ਰੋਬਲਮ ਆਉਂਦੀ ਘਰ 'ਚ।
ਇਹ ਨਾ ਵਾਹਿਗੁਰੂ ਜੀ ਗੱਲ ਕੀ ਹੈ, ਜਦੋਂ ਅਸੀਂ ਸਿਮਰਨ ਨਹੀਂ ਨਾ ਕਰਦੇ ਜੀ, ਸਾਨੂੰ ਸਾਡੀ ਖੁਰਾਕ ਨਹੀਂ ਮਿਲਦੀ ਤੇ ਸਾਡਾ ਮਨ ਕਮਜ਼ੋਰ ਹੋ ਜਾਂਦਾ ਹੈ।
ਜੀ। ਹਾਂਜੀ। ਹਾਂਜੀ। ਜੀ।
ਤੇ ਕਮਜ਼ੋਰ ਬੰਦੇ ਨੂੰ ਜਿਹੜਾ ਮਰਜ਼ੀ ਦਾਬਾ ਮਾਰਦੇ ਜੀ, ਇਹ ਪੰਜੇ ਜਣੇ ਫਿਰ ਉਹਨੂੰ ਡਰਾ ਕੇ ਰੱਖਦੇ ਆ, ਕਿਉਂਕਿ ਉਹ ਅਲੱਗ ਹੀ ਇਹਨਾਂ ਦੇ ਮਗਰ ਗਿਆ, ਆਪਦੇ ਤਾਂ ਘਰ ਦਾ ਉਹਨੂੰ ਭੇਤ ਨਹੀਂ ਰਿਹਾ।
ਹੂੰ। ਹਾਂਜੀ। ਜੀ।
ਇਹ ਸਾਡਾ ਘਰ ਤਾਂ ਨਿੱਜ ਮਹਿਲ ਹੈ ਜੀ, ਜਿਹਨੂੰ ਮਹਾਰਾਜ ਕਹਿੰਦੇ ਨਿੱਜ ਘਰ ਮਹਿਲ ਪਾਓ ਸੁਖ ਸਹਿਜੇ ਬਹੁਰ ਨਾ ਹੋਏ ਕੋ ਫੇਰਾ।
ਹਾਂਜੀ ਹਾਂ। ਓਕੇ।
ਠੀਕ ਹੈ, ਜੇ ਨਿੱਜ ਘਰ ਜਾਵੇ ਤਾਂ ਫੇਰ ਹੀ ਸੁੱਖ ਲਏ ਨਾ, ਕਿਉਂਕਿ ਉੱਥੇ ਚਿੰਤਾਮਣੀ ਦਾ ਪ੍ਰਬੰਧ ਹੈ, ਕਾਮਧੇਨ ਦਾ ਪ੍ਰਬੰਧ ਹੈ, ਜੋ ਪਰਮਾਤਮਾ ਦੇ ਵੱਸ ਹੈ ਉਹਨੇ ਉੱਥੇ ਰੱਖਿਆ।
ਜੀ। ਹਾਂਜੀ। ਜੀ।
ਜੇ ਉੱਥੇ ਜਾਵੇ ਤਾਂ ਸੁੱਖ ਲਵੇ, ਇਹਦੀ ਬੁੱਧ ਵਿਵੇਕ ਹੋਵੇ।
ਹਾਂਜੀ।
ਹੁਣ ਕੀ ਹੋਇਆ, ਇੱਥੇ ਤ੍ਰੈ ਗੁਣਾਂ ਵਿੱਚ ਫਸਣ ਕਰਕੇ ਮਨ ਕਮਜ਼ੋਰ ਹੋ ਗਿਆ ਜੀ।
ਹੂੰ।
ਇਹਦੇ 'ਚ ਕੀ ਹੈ, ਇਹ ਦ੍ਰਿਸ਼ਟਮਾਨ ਨੂੰ ਆਪਦਾ ਸਮਝ ਬੈਠਾ ਹੈ। ਜੇ ਮਾੜਾ ਜਿਹਾ ਕੋਈ ਤੇ ਕੋਈ ਘਾਟਾ ਪੈ ਗਿਆ ਤੇ ਇਹ ਸੋਚਦਾ ਵੀ ਕਿਸੇ ਨੇ ਸਾਨੂੰ ਕੁਛ ਕਰਤਾ।
ਹਾਂਜੀ। ਤਾਂ ਹੂੰ।
ਠੀਕ ਹੈ ਜੀ, ਕੋਈ ਵੀ ਦਿੱਕਤ ਆ ਗਈ ਘਰੇ, ਬਿਮਾਰੀ ਆ ਗਈ ਤਾਂ ਕਹਿੰਦਾ ਵੀ ਸਾਨੂੰ ਕਿਸੇ ਨੇ ਕੁਛ ਕਰਤਾ, ਡਰ ਪਿਆ ਪਿਆ ਜੀ।
ਜੀ। ਉਹ ਡਰ ਪੈ ਪੈ ਜਾਂਦਾ ਨਾ। ਹੂੰ।
ਲੇਕਿਨ ਜਿਵੇਂ ਜਿਵੇਂ ਆਪਾਂ ਸਿਮਰਨ ਕਰਾਂਗੇ ਨਾ, ਸਾਡਾ ਮਨ ਮਜ਼ਬੂਤ ਹੋ ਜਾਊਗਾ। ਮਹਾਰਾਜ ਕਹਿੰਦੇ ਜੰਤਰ ਮੰਤਰ ਤੰਤਰ ਸਭ ਛਾਰ, ਕਰਨੇ ਹਰ ਹਿਰਦੇ ਮੇ ਧਾਰ।
ਹਾਂਜੀ।
ਕਹਿੰਦੇ ਤੂੰ ਉਹਨੂੰ ਮਾਲਕ ਨੂੰ ਯਾਦ ਕਰ, ਕਿਉਂਕਿ ਸਿਮਰਨ ਤੋਂ ਉੱਪਰ ਤਾਂ ਹੈ ਹੀ ਕੁਛ ਨਹੀਂ।
ਜੀ। ਹਾਂਜੀ।
ਮਹਾਰਾਜ ਕਹਿੰਦੇ ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਸਭ ਤੋਂ ਉੱਚਾ ਕੰਮ ਹੈ ਜੀ।
ਹੂੰ। ਜੀ। ਹਾਂਜੀ ਹਾਂ।
ਤੇ ਕਰਦੇ ਵੀ ਅਸੀਂ ਉਦੋਂ ਆ ਜਦੋਂ ਆਪ ਕਰਾਉਂਦਾ। ਸੇ ਸਿਮਰੇ ਜਿਨ ਆਪ ਸਮਰਾਏ, ਨਾਨਕ ਤਾਂ ਕੇ ਲਾਗੂ ਪਾਏ।
ਹੂੰ। ਹਾਂਜੀ।
ਹੁਣ ਤੁਸੀਂ ਦੇਖੋ, ਜਦੋਂ ਆਪਾਂ ਸਿਮਰਨ ਹੀ ਕਰਨ ਲੱਗ ਪਏ ਜੀ, ਸਮਝੋ ਪਰਮਾਤਮਾ ਸਾਡੇ ਵੱਲ ਹੋ ਗਿਆ, ਤੇ ਫਿਰ ਇਹ ਤਾਂ ਸਭ ਉਹ ਤੋਂ ਥੱਲੇ ਨਾ, ਫਿਰ ਕੋਈ ਕੁਛ ਨਹੀਂ ਵਿਗਾੜ ਸਕਦਾ।
ਹੂੰ। ਹਾਂਜੀ। ਹਾਂਜੀ।
ਲੇਕਿਨ ਜਿਵੇਂ ਜਿਵੇਂ ਸੰਗਤ ਕਰਾਂਗੇ ਫਿਰ ਸਮਝ ਆਊਗੀ, ਕੋਈ ਸਕੂਲ ਤੋਂ ਬਿਨਾਂ ਪੜ੍ਹਾਈ ਨਹੀਂ ਆਉਂਦੀ ਜੀ।
ਹੂੰ। ਹਾਂਜੀ ਹਾਂ।
ਤੇ ਉਹਨਾਂ ਵਿਚਾਰਿਆਂ ਦੇ ਮਨ ਨੂੰ ਮੈਲ ਹੀ ਐਡੀ ਲੱਗੀ ਹੈ, ਕਿਉਂਕਿ ਵਿਚਾਰ ਜ਼ਿਆਦੇ ਹੋਣ ਕਰਕੇ ਨਾ ਸਾਡੀ ਮੱਤ ਜਿਹੜੀ ਆ ਮਾਰੀ ਜਾਂਦੀ ਹੈ।
ਸੋਝੀ ਨਹੀਂ ਪੈਂਦੀ। ਹਾਂਜੀ।
ਜਿਵੇਂ ਕਿ ਇੱਕ ਉਦਾਹਰਨ ਹੈ ਵੀ ਆਪਾਂ ਕਿਸੇ ਆਦਮੀ ਦੇ ਸਿਰ 'ਤੇ ਸੱਠ ਕਿੱਲੋ ਭਾਰ ਰੱਖਤਾ ਜੀ, ਤਾਂ ਕਿੰਨਾ ਕੁ ਚਿਰ ਚੱਕੂਗਾ, ਅਖੀਰ ਨੂੰ ਥੱਕੂਗਾ ਉਹ।
ਹੂੰ। ਜੀ। ਹਾਂਜੀ ਹਾਂ। ਚੱਕੂਗਾ ਬਿਲਕੁਲ ਜੀ।
ਅਤੇ ਉਹਨੂੰ ਆਪਾਂ ਕਵਾਂਗੇ ਜੀ ਕੋਈ ਗੱਲ ਸੁਣਾਓ ਗੁਰਮੁਖੋ, ਉਹ ਕਹੂਗਾ ਯਾਰ ਪਹਿਲਾਂ ਭਾਰ ਤਾਂ ਲਾਹ ਲੈਣ ਦੇ, ਫਿਰ ਸੁਣਾਵਾਂਗੇ, ਮੈਨੂੰ ਗੱਲ ਸੁਝਦੀ ਹੈ, ਮੇਰੇ ਤਾਂ ਸਿਰ 'ਤੇ ਭਾਰ ਹੈ।
ਹਾਂ। ਹਾਂ। ਜੀ।
ਇਸੇ ਤਰ੍ਹਾਂ ਮਹਾਰਾਜ ਕਹਿੰਦੇ ਵੀ ਸਾਡੇ ਮਨ ਨੂੰ ਇੱਕ ਤਾਂ ਪਿਛਲੇ ਜਨਮਾਂ ਦੀ ਮੈਲ ਲੱਗੀ ਹੈ ਜੀ, ਇੱਕ ਜਦੋਂ ਦੇ ਅਸੀਂ ਇੱਥੇ ਆਏ ਹਾਂ ਅਸੀਂ ਤ੍ਰੈ ਗੁਣਾਂ ਦੀ ਮੈਲ ਹੋਰ ਲਾ ਲਈ।
ਹਾਂਜੀ ਹਾਂ। ਜੀ।
ਅਤੇ ਕਹਿੰਦੇ ਪੁੱਤ ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ, ਕਾਲਾ ਹੋਆ ਸਿਆਹੋ।
ਓਕੇ। ਹੂੰ।
ਕਹਿੰਦੇ ਇਹਦਾ ਭਾਰ ਬਣ ਗਿਆ। ਅਤੇ ਹੁਣ ਇਹ ਭਾਰ ਉਤਰੇ ਕਿਵੇਂ?
ਹਾਂਜੀ ਹਾਂ।
ਮਹਾਰਾਜ ਕਹਿੰਦੇ ਐ ਜਿਸ ਸਿਮਰਤ ਤੇਰਾ ਹੋਏ ਆਧਾਰ, ਜਨਮ ਜਨਮ ਕਾ ਉਤਰੇ ਭਾਰ।
ਹੂੰ। ਹੂੰ।
ਜਦੋਂ ਆਪਾਂ ਸਿਮਰਨ ਕਰਦੇ ਹਾਂ ਜੀ, ਫਿਰ ਸਾਰਾ ਭਾਰ ਲਹਿਣਾ ਸ਼ੁਰੂ ਹੋ ਜਾਂਦਾ ਅਤੇ ਫਿਰ ਸਾਡੀ ਬੁੱਧ ਵਿਵੇਕ ਹੁੰਦੀ ਹੈ, ਜਿਹਨੂੰ ਮਹਾਰਾਜ ਕਹਿੰਦੇ ਆ ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ।
ਹਾਂਜੀ।
ਫਿਰ ਸਾਨੂੰ ਪਤਾ ਲੱਗਦਾ ਵੀ ਅਸੀਂ ਤਾਂ ਯਾਰ ਕੋਈ ਬਹੁਤਾ ਲੰਬਾ ਸਮਾਂ ਇੱਥੇ ਆਏ ਨਹੀਂ।
ਹਾਂਜੀ ਹਾਂ।
ਵੱਧ ਤੋਂ ਵੱਧ ਤੁਸੀਂ ਆਈਡੀਆ ਲਾ ਲਓ ਜੀ ਸੱਤਰ ਸਾਲ ਹੈ, ਅਤੇ ਇਹ ਨਹੀਂ ਪਤਾ ਹੀ ਵਿੱਚ ਕਦੋਂ ਚਲੇ ਜਾਣਾ, ਠੀਕ ਹੈ।
ਕਦੋਂ ਜਾਣਾ, ਹਾਂਜੀ ਹਾਂ।
ਅਤੇ ਉਹਦੇ 'ਚੋਂ ਅੱਧੀ ਸੌਂ ਕੇ ਲੰਘ ਜਾਣੀ ਹੈ ਜੀ, ਅਤੇ ਕੰਮ ਧੰਦੇ 'ਤੇ ਕੀ ਕੁਛ ਹੈ ਜੀ, ਅਤੇ ਸਮਾਂ ਤਾਂ ਸਾਡੇ ਕੋਲ ਹੈ ਨਹੀਂ।
ਹੂੰ। ਹਾਂਜੀ।
ਲੇਖਾ ਇੱਕ ਇੱਕ ਸਵਾਸ ਦਾ ਅੱਗੇ, ਜਿਹਨੂੰ ਮਹਾਰਾਜ ਕਹਿੰਦੇ ਘੜੀ ਮੋਤ ਕਾ ਲੇਖਾ ਲੇਵੀ ਰਤੀਓ ਮਾਸਾ ਤੋਲ ਕਢਾਵਣਿਆ।
ਹਾਂ। ਜੀ।
ਇਸ ਕਰਕੇ ਜੀ ਕੋਈ ਵੀ ਜੀਵ ਹੈ ਜਿਹਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਵਹਿਮ ਭਰਮ ਹੈ, ਅਤੇ ਉਹ ਸਿਮਰਨ ਕਰਨਾ ਸ਼ੁਰੂ ਕਰ ਦੇ, ਸੰਗਤ ਕਰਨੀ ਸ਼ੁਰੂ ਕਰ ਦੇ।
ਹਾਂਜੀ।
ਦੇਖੋ ਮਹਾਰਾਜ ਦੀ ਕਿਰਪਾ।
ਜੀ।
ਬਸ ਸਤ ਸੰਗਤ ਦੀ ਨਿਸ਼ਾਨੀ ਦੱਸਦੀ ਹੈ ਵੀ ਜਿੱਥੇ ਨਾਮ ਦੀ ਅਤੇ ਸੱਚ ਦੀ ਵਡਿਆਈ ਹੋਵੇ।
ਜੀ।
ਵੀ ਸਤ ਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਵਖਾਣੀਏ, ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀਉ।
ਜੀ।
ਇਸ ਕਰਕੇ ਜਿਹੜੇ ਗੁਰਮੁਖ ਹੁੰਦੇ ਆ ਉਹ ਸਤ ਸੰਗਤ ਬਣਾਉਂਦੇ ਆ, ਲਈ ਉੱਥੇ ਬਣਦੀ ਹੈ ਜਿੱਥੇ ਨਾਮ ਦੀ ਵਡਿਆਈ ਕਰਦੇ ਆ।
ਹਾਂਜੀ ਹਾਂ।
ਉਹ ਕਦੇ ਵੀ ਨਾ ਤਾਂ ਕਿਸੇ ਦੇ ਉਲਟ ਬੋਲਣਗੇ, ਨਾ ਸਵਾਏ ਪਰਮਾਤਮਾ ਤੋਂ ਕਿਸੇ ਦੇ ਹੱਕ 'ਚ ਬੋਲਣਗੇ, ਬਿਲਕੁਲ ਨਹੀਂ ਬੋਲਣਗੇ।
ਹੂੰ। ਗੱਲ ਕਰਨੀ, ਹਾਂਜੀ।
ਨਾ ਉਹ ਕਹਿਣਗੇ ਵੀ ਆਹ ਹਿੰਦੂ ਧਰਮ ਹੈ, ਆਹ ਮੁਸਲਮਾਨ ਧਰਮ ਹੈ, ਆਹ ਸਿੱਖ ਧਰਮ ਹੈ, ਨਹੀਂ।
ਹੂੰ। ਸਭ 'ਚ ਇੱਕੋ ਜੋਤ ਦੇਖਦੀ ਜਾਂਦਾ।
ਉਹਨਾਂ ਨੂੰ ਇਹ ਪਤਾ ਵੀ ਜਿਹੜਾ ਧਰਮ ਹੈ ਉਹ ਤਾਂ ਸੱਚ ਅਤੇ ਨਾਮ ਹੈ, ਜਿਹਨੂੰ ਮਹਾਰਾਜ ਕਹਿੰਦੇ ਧਰਮ ਦ੍ਰਿੜੋ ਹਰ ਨਾਮ ਧਿਆਓ ਸਿਮਰਤ ਨਾਮ ਦ੍ਰਿੜਾਇਆ।
ਹੂੰ।
ਠੀਕ ਹੈ ਜੀ।
ਜੀ।
ਅਤੇ ਆਪਾਂ ਸਾਰਿਆਂ ਦੇ ਅੰਦਰ ਹੀ ਇਹ ਨਾਦ ਹੈਗਾ, ਧਰਮ ਹੈਗਾ। ਠੀਕ ਹੈ ਜੀ।
ਹਾਂਜੀ ਹਾਂ।
ਮਹਾਰਾਜ ਕਹਿੰਦੇ ਘਟ ਘਟ ਵਾਜੇ ਨਾਦ। ਹੁਣ ਉਹਨੂੰ ਸੁਣਨ ਦੀ ਲੋੜ ਹੈ ਜੀ।
ਜੀ। ਹੂੰ।
ਜਿਹੜੇ ਜੀਵ ਨੇ ਉਹਨੂੰ ਸੁਣਨਾ ਸ਼ੁਰੂ ਕਰਤਾ, ਉਹਦੇ ਸਮਾਉਣ ਲੱਗ ਪਿਆ, ਉਹਨੂੰ ਅੰਮ੍ਰਿਤ ਆਉਣ ਲੱਗ ਪਿਆ, ਬਸ ਫਿਰ ਉਸ ਦਿਨ ਤੋਂ ਪਰਮਾਤਮਾ ਰਾਖਾ ਹੋ ਗਿਆ ਜੀ।
ਹਾਂ। ਜੀ। ਜੀ।
ਕਿਸੇ ਤਰ੍ਹਾਂ ਦੀ ਕੋਈ ਵੀ ਘਾਟ ਨਹੀਂ ਰਹਿੰਦੀ ਜੀ।
ਜੀ।
ਠੀਕ ਹੈ ਜੀ। ਅਤੇ ਗੱਲ ਤਾਂ ਸਿਰਫ ਇੰਨੀ ਹੈ।
ਹਾਂ। ਜੀ।
ਅਤੇ ਜੇ ਅਸੀਂ ਸੰਸਾਰ ਦੇ ਵੀ ਸੁੱਖ ਚਾਹੁੰਦੇ ਹਾਂ ਤਾਂ ਮਹਾਰਾਜ ਕਹਿੰਦੇ ਆ ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿੱਧ।
ਨੌ ਦੇ। ਹਾਂ।
ਅਤੇ ਜਦੋਂ ਸਿਮਰਨ ਕਰਾਂਗੇ, ਨਾਲ ਨਾਲ ਸੰਗਤ 'ਚ ਗੁਰਮੁਖ ਇਹ ਵੀ ਸਮਝਾਉਣਗੇ ਕਿ ਭਾਈ ਠੀਕ ਹੈ, ਸਾਨੂੰ ਸੰਸਾਰ 'ਚ ਪੁੱਤਰ ਵੀ ਚਾਹੀਦਾ ਹੈ, ਕੋਠੀ ਵੀ ਚਾਹੀਦੀ ਹੈ, ਕਾਰ ਵੀ ਚਾਹੀਦੀ ਹੈ, ਰੋਟੀ ਪਾਣੀ ਵੀ ਚਾਹੀਦਾ, ਸਾਰਾ ਕੁਛ ਚਾਹੀਦਾ, ਲੇਕਿਨ ਇਹਦੇ ਨਾਲ ਛੁਟਕਾਰਾ ਨਹੀਂ।
ਜੀ। ਜੀ। ਹੂੰ।
ਇਹਨਾਂ 'ਚੋਂ ਕਿਸੇ ਚੀਜ਼ ਨੇ ਸਾਡਾ ਸਾਥ ਨਹੀਂ ਦੇਣਾ, ਨਾਲ ਨਹੀਂ ਜਾਣਾ। ਹਾਂ, ਜਿੰਨਾ ਚਿਰ ਅਸੀਂ ਇੱਥੇ ਹਾਂ ਉਨਾ ਚਿਰ ਅਸੀਂ ਵਰਤ ਸਕਦੇ ਹਾਂ।
ਹੂੰ। ਜੀ।
ਜਿਹਨੂੰ ਮਹਾਰਾਜ ਕਹਿੰਦੇ ਆ ਵੀ ਸਾਥ ਨਾ ਚਾਲੇ ਬਿਨ ਭਜਨ, ਵਿਖਿਆ ਸਗਲੀ ਛਾਰ, ਹਰ ਹਰ ਨਾਮ ਕਮਾਵਣਾ ਨਾਨਕ ਇਹ ਧਨ ਸਾਰ।
ਜੀ। ਇਸੇ ਤਰ੍ਹਾਂ।
ਹੁਣ ਜਿਵੇਂ ਲੋਕ ਵਹਿਮ ਭਰਮਾਂ 'ਚ ਕਿਵੇਂ ਪੈਂਦੇ ਆ ਵੀ ਸਿਆਣਿਆਂ ਕੋਲੇ ਜਾ ਵੜਦੇ ਵੀ ਉੱਥੇ ਗਏ ਸਾਡੇ ਮੁੰਡਾ ਹੋ ਗਿਆ ਜੀ, ਉੱਥੇ ਗਏ ਸਾਡਾ ਕੰਮ ਸਰ ਗਿਆ।
ਹਾਂਜੀ। ਜੀ ਜੀ ਹਾਂਜੀ ਹਾਂ।
ਅਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਪੁੱਤ ਤੁਸੀਂ ਆਓ, ਮੈਂ ਤੁਹਾਡੇ ਸਾਰੇ ਹੀ ਸਵਾਰ ਦਿੰਦਾ, ਵੀ ਜਨਮ ਮਰਨ ਵੀ ਕੱਟ ਦਿੰਦਾ, ਸਾਰਾ ਕੁਛ ਨਿਬੇੜ ਦਿੰਦਾ।
ਹੂੰ। ਹੂੰ।
ਇਸ ਕਰਕੇ ਕੀ ਹੈ, ਜਦੋਂ ਆਪਾਂ ਸੰਗਤ 'ਚ ਆਉਣੇ ਪਹਿਲਾਂ ਸਾਨੂੰ ਸਮਝਾਇਆ ਜਾਂਦਾ ਵੀ ਨਾਮ ਜਪੋ।
ਹੂੰ। ਬਿਲਕੁਲ।
ਜਦੋਂ ਆਪਾਂ ਨਾਮ ਨਾਲ ਜੁੜ ਗਏ ਜੀ, ਹੁਕਮ 'ਚ ਆ ਗਏ, ਫਿਰ ਸਾਨੂੰ ਪਰਮਾਤਮਾ ਦਿੰਦਾ, ਉਹ ਸਾਨੂੰ ਕਾਲ ਦਿੰਦਾ, ਕਾਲ ਦੇ ਕੇ ਖੋਹ ਲੈਂਦਾ।
ਜੀ।
ਫਿਰ ਅਸੀਂ ਉਦੋਂ ਪਛਤਾਉਣੇ ਹਾਂ ਵੀ ਸਾਡਾ ਰਿਜ਼ਕ ਸੀ ਯਾਰ, ਬੜਾ ਇਕੱਠਾ ਕੀਤਾ ਸੀ, ਹੁਣ ਪਿ ਹਸਪਤਾਲ 'ਚ ਲੱਗ ਗਿਆ, ਥਾਣੇ 'ਚ ਲੱਗ ਗਿਆ, ਇੱਧਰ ਲੱਗ ਗਿਆ, ਉੱਧਰ ਲੱਗ ਗਿਆ।
ਹੂੰ ਹਾਂ ਹੂੰ
ਅਤੇ ਮਹਾਰਾਜ ਕਹਿੰਦੇ ਵੀ ਜਦੋਂ ਤੁਸੀਂ ਅਕਾਲ ਪੁਰਖ ਤੋਂ ਲਓਗੇ ਫਿਰ ਉਹ ਕਾਲ ਨਹੀਂ ਵਾਪਸ ਲੈ ਸਕਦਾ।
ਹੂੰ
ਅਤੇ ਨਾਲੇ ਜਦੋਂ ਨਾਮ 'ਚ ਸਮਾ ਗਏ ਜੀ, ਜਨਮ ਮਰਨ ਖੰਡਨ ਹੋ ਗਿਆ, ਜਿਹਨੂੰ ਮਹਾਰਾਜ ਕਹਿੰਦੇ ਹਰ ਜਨ ਹਰ ਹਰ ਨਾਮ ਸਮਾਣੇ, ਦੁੱਖ ਜਨਮ ਮਰਨ ਭਵ ਖੰਡਾ ਹੈ।
ਜੀ। ਹੂੰ
ਇਹ ਤਾਂ ਸਾਡੇ ਦੋਨੇ ਹੱਥ ਲੱਡੂ ਹੈ ਜੀ, ਲੋਕ ਵੀ ਸੁਖੀ ਅਤੇ ਪਰਲੋਕ ਵੀ ਸੁਖੀ।
ਹੂੰ ਹੂੰ ਪਰਲੋਕ ਵੀ ਸੁਖੀ ਆ।
ਨਾਲੇ ਗੁਰੂ ਪਿਆਰਿਓ, ਜਿਹੜੀ ਇਹ ਸੰਸਾਰ ਦੀ ਮਾਇਆ ਨਾ, ਇਹ ਨਾਮ ਤੋਂ ਬਿਨਾਂ ਸੁੱਖ ਨਹੀਂ ਦਿੰਦੀ।
ਹਾਂਜੀ।